ਸਟੂਡੈਂਟਸ, ਮੈਂ ਜੱਜ ਗਿੱਲ ਸਵਾਗਤ ਕਰਦਾ ਹਾਂ ਤੁਹਾਡਾ ਇੱਕ ਵਾਰ ਫਿਰ ਤੋਂ ਆਪਣੇ YouTube channel GILL STUDIES ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਜਿਵੇਂ ਕਿ ਤੁਸੀਂ ਤੁਹਾਡਾ ਸਟੂਡੈਂਟ ਕਲਾਸ ਦਸਵੀਂ ਦਾ ਰਿਜ਼ਲਟ ਆ ਚੁੱਕਿਆ ਸੀ, ਤਾਂ ਹੁਣ ਤੁਸੀਂ ਪਾਸ ਹੋ ਕੇ ਸਟੂਡੈਂਟ ਗਿਆਰ੍ਹਵੀਂ ਕਲਾਸ ਦੇ ਵਿੱਚ ਹੋ ਚੁੱਕੇ ਹੋ। ਤਾਂ ਸਟੂਡੈਂਟ, ਅੱਜ ਤੋਂ ਆਪਾਂ ਤੁਹਾਡੀਆਂ ਕਲਾਸਿਸ ਸਟਾਰਟ ਕਰਨ ਜਾ ਰਹੇ ਹਾਂ ਆਪਣੇ YouTube channel ਤੇ, ਠੀਕ ਹੈ। ਤਾਂ ਇਸ ਤੋਂ ਪਹਿਲਾਂ ਸਟੂਡੈਂਟ, ਮੈਂ ਤੁਹਾਡਾ ਕਲਾਸ ਗਿਆਰ੍ਹਵੀਂ ਦਾ ਸਿਲੇਬਸ ਪਾ ਦਿੱਤਾ ਹੈ। ਜਿਹੜੇ ਸਟੂਡੈਂਟਸ ਨੇ ਸਿਲੇਬਸ ਦੇਖਣਾ ਹੋਵੇ ਤਾਂ ਉਹ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਡੇ ਸਾਰੇ ਸਿਲੇਬਸ ਦਾ, ਸੌਰੀ, ਸਾਰੇ ਸਬਜੈਕਟ ਦਾ, ਠੀਕ ਹੈ, ਸਿਲੇਬਸ ਅਪਲੋਡ ਕੀਤਾ ਹੈ। ਜਿਹੜੇ ਸਟੂਡੈਂਟਸ ਨੇ ਦੇਖਣਾ ਹੋਵੇ ਤਾਂ ਨੀਚੇ ਦੇਖ ਸਕਦਾ। ਤਾਂ ਅੱਜ ਦੀ ਕਲਾਸ ਵਿੱਚ ਆਪਾਂ ਕਰ ਰਹੇ ਹਾਂ ਸਟੂਡੈਂਟ ਤੁਹਾਡਾ geography ਸਬਜੈਕਟ ਦਾ ਪਾਠ ਪਹਿਲਾ ਪ੍ਰਿਥਵੀ, ਠੀਕ ਹੈ, ਲੈਸਨ ਵਨ। ਤਾਂ ਇਹਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ। ਤਾਂ ਜੇਕਰ ਸਟੂਡੈਂਟ ਇਸ ਚੈਨਲ ਤੇ ਪਹਿਲਾਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਇਸ ਤਰ੍ਹਾਂ ਹੀ ਸਟੂਡੈਂਟ ਆਪਾਂ ਤੁਹਾਡੇ ਸਾਰੇ ਸਬਜੈਕਟ YouTube ਤੇ ਕਰਵਾਇਆ ਕਰਾਂਗੇ ਤੁਹਾਨੂੰ, ਮਤਲਬ ਕਿ ਤੁਸੀਂ ਸਕੂਲ ਤੋਂ ਪੜ੍ਹਨ ਤੋਂ ਇਲਾਵਾ ਮੇਰੇ ਨਾਲ ਉਹੀ ਟੌਪਿਕ YouTube ਤੋਂ ਦੇਖ ਸਕਦੇ ਹੋ, ਠੀਕ ਹੈ, ਜਿਸ ਵਿੱਚ ਆਪਾਂ ਤੁਹਾਡੇ ਲਈ ਸਿੰਪਲੀਫਾਈਡ ਮਟੀਰੀਅਲ ਲੈ ਕੇ ਆਏ ਹਾਂ, ਜੋ ਕਿ ਪੰਜਾਬ ਬੋਰਡ ਵੱਲੋਂ ਹੀ ਜਾਰੀ ਕੀਤਾ ਗਿਆ ਹੈ। ਸਟੂਡੈਂਟ, ਇਸ ਮਟੀਰੀਅਲ ਨਾਲ ਤੁਹਾਡੀ ਬਹੁਤ ਜ਼ਿਆਦਾ ਹੈਲਪ ਹੋ ਜਾਣੀ ਹੈ ਫਾਈਨਲ ਪੇਪਰਾਂ ਤੱਕ, ਠੀਕ ਹੈ। ਤਾਂ ਚਲੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਅੱਜ ਆਪਾਂ ਇਸ ਵੀਡੀਓ ਵਿੱਚ ਤੁਹਾਡਾ ਫਸਟ ਲੈਸਨ ਇਹ ਪ੍ਰਿਥਵੀ ਵਾਲਾ ਕੰਪਲੀਟ ਕਰ ਦਾਂਗੇ, ਠੀਕ ਹੈ। ਤਾਂ ਫਿਰ ਤੁਹਾਡੇ ਨੈਕਸਟ ਸਬਜੈਕਟ ਵੀ ਆਪਾਂ ਇਸ ਤੇ ਕਰਵਾਇਆ ਕਰਾਂਗੇ। ਤਾਂ ਫਸਟ ਕੁਐਸਚਨ ਦੇਖ ਲੈਂਦੇ ਹਾਂ ਇਹਦੇ ਵਿੱਚ ਆਪਾਂ। ਦੇਖੋ ਸਟੂਡੈਂਟ, ਬ੍ਰਹਿਮੰਡ ਕਿਸ ਨੂੰ ਆਖਦੇ ਹਨ? ਤਾਂ ਇਹਦਾ ਆਨਸਰ ਦੇਖ ਲੈਂਦੇ ਹਾਂ। ਦੇਖੋ ਫਸਟ ਕੁਐਸਚਨ, ਵਿਸ਼ਾਲ ਅਸਮਾਨੀ ਪੁਲਾੜ ਪੁਲਾੜ ਨੂੰ ਬ੍ਰਹਿਮੰਡ ਆਖਦੇ ਹਨ, ਜਾਂ ਤਾਰਿਆਂ ਦੇ ਇਕੱਠ ਜਾਂ ਤਾਰਾ ਸਮੂਹ ਗਲੈਕਸੀ ਕਿਹਾ ਜਾਂਦਾ ਹੈ ਅਤੇ ਤਾਰਾ ਸਮੂਹ ਦੇ ਇਕੱਠ ਨੂੰ ਬ੍ਰਹਿਮੰਡ ਕਿਹਾ ਜਾਂਦਾ, ਠੀਕ ਹੈ। ਦੋ ਨੰਬਰ ਕੁਐਸਚਨ ਦੇਖੋ, ਸੂਰਜ ਕਿਸ ਨੂੰ ਆਖਦੇ ਹਨ? ਬ੍ਰਹਿਮੰਡ ਵਿੱਚ ਮਿਲਣ ਵਾਲੇ ਅਨੇਕਾਂ ਤਾਰਿਆਂ ਦੀ ਤਰ੍ਹਾਂ ਸੂਰਜ ਵੀ ਇੱਕ ਤਾਰਾ ਹੈ, ਠੀਕ ਹੈ। ਤਿੰਨ ਨੰਬਰ ਕੁਐਸਚਨ, ਸੂਰਜ ਪਰਿਵਾਰ ਕੀ ਹੈ? ਸੂਰਜ ਪਰਿਵਾਰ ਬ੍ਰਹਿਮੰਡ ਦਾ ਹਿੱਸਾ ਹੈ। ਇਸ ਵਿੱਚ ਸੂਰਜ, ਗ੍ਰਹਿ, ਉਪਗ੍ਰਹਿ, ਪੂਛਲ ਤਾਰੇ, ਉਲਕਾਵਾਂ ਅਤੇ ਅਵਾਂਤਰ ਗ੍ਰਹਿ ਆਦਿ ਸ਼ਾਮਲ ਹਨ। ਅੱਗੇ ਨੈਕਸਟ, ਕੋਸਮੋਲੋਜੀ ਕੀ ਹੈ? ਤਾਂ ਇਹਦੇ ਵਿੱਚ ਦੇਖ ਲੈਂਦੇ ਹਾਂ, ਬ੍ਰਹਿਮੰਡ ਦੇ ਪੱਧਰ ਦੇ ਅਧਿਐਨ ਨੂੰ ਕੋਸਮੋਲੋਜੀ ਕਿਹਾ ਜਾਂਦਾ ਹੈ, ਠੀਕ ਹੈ। ਪੰਜ ਨੰਬਰ ਕੁਐਸਚਨ, ਸੂਰਜ ਮੰਡਲ ਵਿੱਚ ਕਿੰਨੇ ਗ੍ਰਹਿ ਹਨ? ਤਾਂ ਇਹਦੇ ਵਿੱਚ ਆਪਾਂ ਪੜ੍ਹ ਲੈਂਦੇ ਹਾਂ ਸਟੂਡੈਂਟ। ਦੇਖੋ, ਸੂਰਜ ਮੰਡਲ ਵਿੱਚ ਗ੍ਰਹਿ ਹੈ ਫਸਟ ਤੇ ਬੁੱਧ, ਸ਼ੁੱਕਰ, ਧਰਤੀ। ਇਹ ਸੀਰੀਅਲ ਆਰਡਰ 'ਚ ਦਿੱਤੇ ਹੋਏ ਨੇ ਸਟੂਡੈਂਟ, ਤੁਹਾਨੂੰ ਫਾਈਨਲ ਦੇ ਵਿੱਚ ਇਹ ਵੀ ਆ ਸਕਦਾ ਹੈ ਵੀ ਸੀਰੀਅਲ ਆਰਡਰ ਲਗਾਓ ਇਹਨੂੰ, ਠੀਕ ਹੈ, ਗ੍ਰਹਿ ਨੂੰ। ਤਾਂ ਫਸਟ ਤੇ ਆਪਣਾ ਬੁੱਧ ਆ, ਦੋ ਤੇ ਸ਼ੁੱਕਰ, ਤਿੰਨ ਤੇ ਆਪਣੀ ਧਰਤੀ, ਚਾਰ ਤੇ ਸਟੂਡੈਂਟ ਮੰਗਲ, ਪੰਜ ਤੇ ਬ੍ਰਹਿਸਪਤੀ, ਫਿਰ ਸ਼ਨੀ, ਅਰੁਣ ਅਤੇ ਵਰੁਣ। ਇਹ ਅੱਠ ਗ੍ਰਹਿ ਆਪਣੇ ਹਨ ਸੂਰਜ ਮੰਡਲ ਦੇ, ਠੀਕ ਹੈ। ਚਲੋ ਨੈਕਸਟ ਕੁਐਸਚਨ ਕਰਦੇ ਹਾਂ। ਪੰਜ ਹੋ ਗਏ। ਛੇ ਨੰਬਰ ਦੇਖੋ, ਸੂਰਜ ਪਰਿਵਾਰ ਦੇ ਅੰਦਰਲੇ ਗ੍ਰਹਿਾਂ ਦੇ ਨਾਮ। ਤਾਂ ਇਹਦੇ ਵਿੱਚ ਦੇਖ ਲੈਂਦੇ ਹਾਂ, ਇਹਦੇ ਵਿੱਚ ਬੁੱਧ, ਸ਼ੁੱਕਰ, ਧਰਤੀ ਅਤੇ ਮੰਗਲ, ਠੀਕ ਹੈ। ਅੱਗੇ ਨੈਕਸਟ, ਸੂਰਜ ਪਰਿਵਾਰ ਦੇ ਬਾਹਰਲੇ, ਤਾਂ ਇਹਦੇ ਵਿੱਚ ਬ੍ਰਹਿਸਪਤ, ਸ਼ਨੀ, ਅਰੁਣ ਅਤੇ ਵਰੁਣ। ਤੇ ਇਹ ਵੀ ਦੇਖੋ ਸਟੂਡੈਂਟ, ਸੀਰੀਅਲ ਆਰਡਰ ਵਿੱਚ ਹੀ ਨੇ, ਪਹਿਲੇ ਚਾਰ ਅੰਦਰਲੇ ਤੇ ਲਾਸਟ ਵਾਲੇ ਚਾਰ ਬਾਹਰਲੇ। ਇੱਦਾਂ ਤੁਸੀਂ ਇਹਨਾਂ ਨੂੰ ਯਾਦ ਕਰ ਸਕਦੇ ਹੋ। ਨੈਕਸਟ ਅੱਠ ਨੰਬਰ ਕੁਐਸਚਨ, ਸੂਰਜ ਦੇ ਧਰਾਤਲ ਦਾ ਤਾਪਮਾਨ ਕਿੰਨਾ ਹੈ? ਤਾਂ ਇਹ ਹੈ ਸਟੂਡੈਂਟ ਪਚਵੰਜਾ ਸੌ ਸੈਲਸੀਅਸ, ਠੀਕ ਹੈ, ਡਿਗਰੀ ਸੈਲਸੀਅਸ। ਅੱਗੇ ਨੌ ਨੰਬਰ ਦੇਖੋ, ਸੂਰਜ ਪਰਿਵਾਰ ਦਾ ਸਭ ਤੋਂ ਵੱਡਾ ਗ੍ਰਹਿ, ਤਾਂ ਉਹ ਹੈ ਸਟੂਡੈਂਟ ਬ੍ਰਹਿਸਪਤ। ਦਸ ਨੰਬਰ, ਕਿੰਗ ਆਫ ਗੋਡਸ ਕਿਸ ਗ੍ਰਹਿ ਨੂੰ ਕਿਹਾ ਜਾਂਦਾ ਹੈ? ਬ੍ਰਹਿਸਪਤ। ਸਭ ਤੋਂ ਜ਼ਿਆਦਾ ਉਪਗ੍ਰਹਿ ਕਿਸ ਦੇ ਹਨ? ਇਹ ਵੀ ਹਨ ਬ੍ਰਹਿਸਪਤ ਦੇ, ਜੋ ਕਿ ਤੇਤੀ ਇਹਦੇ ਉਪਗ੍ਰਹਿ ਹਨ, ਠੀਕ ਹੈ। ਬਾਰਾਂ ਨੰਬਰ ਦੇਖੋ, ਕੋਈ ਛੋਟੇ ਦੋ ਗ੍ਰਹਿਾਂ ਦੇ ਨਾਮ, ਤਾਂ ਇਹ ਹੈ ਸੀਰਸ ਤੇ ਪਲਾਸ, ਇਹ ਛੋਟੇ ਗ੍ਰਹਿਾਂ ਦੇ ਨਾਮ ਹੈ, ਠੀਕ ਹੈ। ਨੈਕਸਟ ਤੇਰਾਂ ਨੰਬਰ, ਧਰਤੀ ਦਾ ਉਪਗ੍ਰਹਿ ਚੰਦਰਮਾ, ਜੋ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਅੱਗੇ ਤੇਰਾਂ ਨੰਬਰ ਕੁਐਸਚਨ ਹੋ ਗਿਆ ਆਪਣਾ। ਚੌਦਾਂ ਤੇ ਆ ਜਾਓ, ਦੇਖੋ ਦੇਖੋ ਸਟੂਡੈਂਟ ਚੌਦਾਂ, ਧਰਤੀ ਅਤੇ ਚੰਦਰਮਾ ਦੀ ਆਪਸੀ ਦੂਰੀ ਤਿੰਨ ਲੱਖ ਚੁਰਾਸੀ ਹਜ਼ਾਰ ਚਾਰ ਸੌ ਤਿੰਨ ਕਿਲੋਮੀਟਰ। ਅੱਗੇ ਕੋਈ ਇੱਕ ਮਹੱਤਵਪੂਰਨ ਪੂਛਲ ਤਾਰੇ ਦਾ ਨਾਮ ਦੱਸਣਾ ਆਪਣਾ, ਤਾਂ ਉਹ ਹੈ ਸਟੂਡੈਂਟ ਹੈਲੇ ਪੂਛਲ ਤਾਰਾ, ਠੀਕ ਹੈ। ਸੋਲਾਂ ਨੰਬਰ, ਹੈਲੇ ਪੂਛਲ ਤਾਰਾ ਕਿੰਨੇ ਸਮੇਂ ਬਾਅਦ ਦਿਖਾਈ ਦਿੰਦਾ ਹੈ? ਪਚੱਤਰ ਸਾਲ ਬਾਅਦ। ਸੂਰਜ ਪਰਿਵਾਰ ਦਾ ਸਭ ਤੋਂ ਛੋਟਾ ਗ੍ਰਹਿ ਬੁੱਧ। ਧਰਤੀ ਦੀ ਸੂਰਜ ਪਰਿਕਰਮਾ ਕਰਨ ਲਈ ਕਿੰਨਾ ਸਮਾਂ ਲੱਗਦਾ ਹੈ? ਤਾਂ ਇਹਦਾ ਆਨਸਰ ਹੈ ਤਿੰਨ ਸੌ ਪੈਂਹਠ ਦਿਨ, ਪੰਜ ਘੰਟੇ ਅਠਤਾਲੀ ਮਿੰਟ ਅਤੇ ਛਿਆਲੀ ਸੈਕਿੰਡ। ਉੱਨੀ ਨੰਬਰ ਕੁਐਸਚਨ, ਧਰਤੀ ਆਪਣੀ ਧੁਰੇ ਤੇ ਇੱਕ ਚੱਕਰ ਪੂਰਾ ਕਰਨ ਲਈ ਕਿੰਨਾ ਸਮਾਂ ਲੈਂਦੀ ਹੈ? ਤੇਈ ਘੰਟੇ ਛਪੰਜਾ ਮਿੰਟ ਅਤੇ ਚਾਰ ਪੁਆਇੰਟ ਨੌ ਸੈਕਿੰਡ। ਧਰਤੀ ਦਾ ਭੂ ਮੱਧ ਰੇਖਾ ਘੇਰਾ ਬਾਰਾਂ ਹਜ਼ਾਰ ਸੱਤ ਸੌ ਛਪੰਜਾ ਕਿਲੋਮੀਟਰ, ਠੀਕ ਹੈ। ਅੱਗੇ ਨੈਕਸਟ, ਤਾਂ ਇਹ ਸੀ ਆਪਣੇ। ਅੱਗੇ ਨੈਕਸਟ ਕਰਦੇ ਹਾਂ। ਦੇਖੋ ਸਟੂਡੈਂਟ, ਇਹ ਆਪਣੇ ਇੱਕ ਬਾਲ ਵਾਕ ਵਾਲੇ ਸੀ। ਅੱਗੇ ਨੈਕਸਟ ਆਪਾਂ ਕਰਦੇ ਹਾਂ ਵੱਡੇ।
ਤਾਂ ਅੱਗੇ ਨੈਕਸਟ ਦੇਖੋ ਸਟੂਡੈਂਟ, ਅਧਿਆਇ ਇੱਕ, ਇਹ ਵੀ ਇੱਕ ਅੰਕ ਵਾਲੇ ਨੇ, ਜੋ ਕਿ ਸੈਕੰਡ ਪਾਰਟ ਹੈ ਇਹਦਾ, ਨੁਹਾਰ ਅਤੇ ਆਕਾਰ, ਠੀਕ ਹੈ। ਤਾਂ ਇਹ ਪ੍ਰਿਥਵੀ ਵਾਲਾ ਹੀ ਲੈਸਨ ਚੱਲ ਰਿਹਾ ਸਟੂਡੈਂਟ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਫਸਟ ਕੁਐਸਚਨ, ਯੂਨਾਨੀ ਵਿਦਵਾਨਾਂ ਦੇ ਅਨੁਸਾਰ ਧਰਤੀ ਦੀ ਸ਼ਕਲ ਕਿਹੋ ਜਿਹੀ ਹੈ? ਤਾਂ ਇਹਦਾ ਆਨਸਰ ਹੈ ਸਟੂਡੈਂਟ, ਯੂਨਾਨੀ ਵਿਦਵਾਨਾਂ ਅਨੁਸਾਰ ਧਰਤੀ ਦੀ ਸ਼ਕਲ ਗੋਲਾਕਾਰ ਹੈ। ਨੰਬਰ ਦੋ, ਹੈਬਰੀਅਸ ਬੇਬੋਲੀਅਨਜ਼ ਦੇ ਅਨੁਸਾਰ ਧਰਤੀ ਨੁਹਾਰ ਕਿਹੋ ਜਿਹੀ ਹੈ? ਅਰਧਕਾਰ ਚੱਕਰੀ। ਅੱਗੇ ਥੇਲਸ ਦੇ ਅਨੁਸਾਰ ਧਰਤੀ ਦੀ ਨੁਹਾਰ ਪਾਣੀ 'ਤੇ ਤੈਰਦੇ ਗੋਲ ਮੇਜ਼ ਦੀ ਤਰ੍ਹਾਂ, ਠੀਕ ਹੈ। ਅੱਗੇ ਚਾਰ ਨੰਬਰ, ਅਲੈਗਜ਼ੈਂਡਰ ਦੇ ਅਨੁਸਾਰ ਧਰਤੀ ਦੀ ਨੁਹਾਰ ਬੇਲਨਾਕਾਰੀ। ਨੰਬਰ ਪੰਜ ਕੁਐਸਚਨ, ਭਾਰਤ ਦੇ ਖਗੋਲ ਸ਼ਾਸਤਰੀ ਆਰੀਆ ਭੱਟ, ਜੋ ਕਿ ਚਾਰ ਸੌ ਛਿਹੱਤਰ ਏ ਡੀ ਪੰਜ ਸੌ ਛਪੰਜਾ ਈਸਵੀ ਦੇ ਅਨੁਸਾਰ ਧਰਤੀ ਦੀ ਨੁਹਾਰ ਕਿਹੋ ਜਿਹੀ ਸੀ? ਗੋਲਾਕਾਰ। ਧਰਤੀ ਦੀ ਨੁਹਾਰ ਕਿਹੋ ਜਿਹੀ ਹੈ? ਤੇ ਇਹਦਾ ਆਨਸਰ ਧਰਤੀ ਦੀ ਨੁਹਾਰ ਚਪਟੀ ਅਤੇ ਗੋਲਾਕਾਰ ਹੈ। ਨੈਕਸਟ ਕੁਐਸਚਨ ਦੇਖੋ ਸੱਤ ਨੰਬਰ, ਧਰਤੀ ਦੀ ਧਰੁਵੀ ਵਿਆਸ ਕਿੰਨਾ ਹੈ? ਤਾਂ ਇਹਦਾ ਆਨਸਰ ਹੈ ਸਟੂਡੈਂਟ ਬਾਰਾਂ ਹਜ਼ਾਰ ਸੱਤ ਸੌ ਚੌਦਾਂ ਕਿਲੋਮੀਟਰ, ਠੀਕ ਹੈ। ਨੈਕਸਟ ਅੱਠ ਨੰਬਰ, ਧਰਤੀ ਦਾ ਕੁੱਲ ਧਰਤਲੀ ਖੇਤਰਫਲ ਕਿੰਨਾ ਹੈ? ਇਕਵੰਜਾ ਕਰੋੜ ਵਰਗ ਕਿਲੋਮੀਟਰ, ਜਿਸ ਵਿੱਚ ਉਨੱਤੀ ਪਰਸੈਂਟ ਪਾਣੀ ਹੈ, ਸੌਰੀ ਧਰਤੀ ਹੈ ਅਤੇ ਇਕਹੱਤਰ ਪਰਸੈਂਟ ਮਹਾਸਾਗਰ ਹੈ, ਠੀਕ ਹੈ, ਮਤਲਬ ਕਿ ਪਾਣੀ। ਨੈਕਸਟ ਦੇਖੋ, ਧਰਤੀ ਦਾ ਭੂਮੱਧ ਰੇਖੀ ਘੇਰਾ ਚਾਲੀ ਹਜ਼ਾਰ ਜ਼ੀਰੋ ਸਤੱਤਰ ਕਿਲੋਮੀਟਰ, ਧਰਤੀ ਦਾ ਧਰੁਵੀ ਘੇਰਾ ਚਾਲੀ ਹਜ਼ਾਰ ਨੌ ਕਿਲੋਮੀਟਰ, ਠੀਕ ਹੈ। ਅੱਗੇ ਇਹਦਾ ਨੈਕਸਟ ਪਾਰਟ ਕਰਦੇ ਹਾਂ ਸਟੂਡੈਂਟ ਇਸੇ ਹੀ ਲੈਸਨ ਦਾ। ਤਾਂ ਦੇਖੋ ਸਟੂਡੈਂਟ, ਆਪਣਾ ਫਸਟ ਲੈਸਨ ਦਾ ਹੀ ਅੱਗੇ ਪਾਰਟ ਥ੍ਰੀ ਆ ਗਿਆ। ਇਹਦੇ ਵਿੱਚ ਵੀ ਆਪਣੇ ਇੱਕ ਅੰਕਾਂ ਵਾਲੇ ਪ੍ਰਸ਼ਨ ਹਨ। ਤਾਂ ਫਸਟ ਕੁਐਸਚਨ ਕਰ ਲੈਣੇ ਇਹਦੇ ਵਿੱਚ, ਭੂ ਮੱਧ ਰੇਖਾ ਕੀ ਹੈ? ਤਾਂ ਇਹਦੇ ਵਿੱਚ ਜਿਵੇਂ ਤੁਸੀਂ ਚਿੱਤਰ ਦੇ ਵਿੱਚ ਦੇਖ ਰਹੇ ਹੋ ਸਟੂਡੈਂਟ, ਭੂ ਮੱਧ ਰੇਖਾ ਜਿਵੇਂ ਕਿ ਦੋਨਾਂ ਦੇ ਵਿਚਕਾਰ ਖਿੱਚੀ ਹੋਈ ਹੈ, ਇਹਨੂੰ ਆਪਾਂ ਭੂ ਮੱਧ ਰੇਖਾ ਬੋਲਾਂਗੇ। ਤਾਂ ਇਹਦਾ ਆਨਸਰ ਦੇਖ ਲੈਣੇ ਇੱਧਰ, ਭੂ ਮੱਧ ਰੇਖਾ ਉਹ ਕਾਲਪਨਿਕ ਰੇਖਾ ਹੈ ਜੋ ਧਰਤੀ ਦੇ ਮਾਡਲ ਗਲੋਬ ਨੂੰ ਲਗਭਗ ਦੋ ਹਿੱਸਿਆਂ ਵਿੱਚ, ਇੱਕ ਤਾਂ ਉੱਤਰੀ ਅਰਧਗੋਲਾ ਜੋ ਆਪਣਾ ਉੱਤਰ ਹੈ, ਠੀਕ ਹੈ, ਇਹਨੂੰ ਨੀਚੇ ਵਾਲਾ ਦੱਖਣੀ ਅਰਧਗੋਲਾ, ਇਹਨਾਂ ਦੋਨਾਂ ਵਿੱਚ ਵੰਡਦੀ ਹੈ। ਇਸ ਨੂੰ ਜ਼ੀਰੋ ਡਿਗਰੀ ਅਕਸ਼ਾਂਸ਼ ਰੇਖਾ ਵੀ ਕਿਹਾ ਜਾਂਦਾ ਹੈ। ਆਹ ਦੇਖੋ ਜ਼ੀਰੋ ਦੇਖ ਰਹੇ ਹੋ ਤੁਸੀਂ, ਇਸ ਕਰਕੇ ਇਸ ਨੂੰ ਜ਼ੀਰੋ ਡਿਗਰੀ ਅਕਸ਼ਾਂਸ਼ ਰੇਖਾ ਕਿਹਾ ਜਾਂਦਾ ਹੈ, ਠੀਕ ਹੈ। ਨੈਕਸਟ ਕੁਐਸਚਨ, ਨੰਬਰ ਦੋ ਕੁਐਸਚਨ ਦੇਖੋ, ਅਕਸ਼ਾਂਸ਼ ਰੇਖਾਵਾਂ ਕੀ ਹਨ? ਤਾਂ ਇਹਦਾ ਆਪਾਂ ਦੇਖ ਲੈਂਦੇ ਹਾਂ। ਕਿਸੇ ਸਥਾਨ ਦੀ ਭੂਮੱਧ ਰੇਖਾ ਉੱਪਰ ਉੱਤਰ ਜਾਂ ਦੱਖਣ ਦਿਸ਼ਾ ਦੀ ਕੋਣਾਤਮਕ ਦੂਰੀ ਨੂੰ ਉਸ ਸਥਾਨ ਦਾ ਅਕਸ਼ਾਂਸ਼ ਕਿਹਾ ਜਾਂਦਾ ਹੈ। ਠੀਕ ਹੈ। ਅੱਗੇ ਤਿੰਨ ਨੰਬਰ ਕੁਐਸਚਨ, ਅਕਸ਼ਾਂਸ਼ ਰੇਖਾ ਦੀ ਰੇਖਾਵਾਂ ਦੀ ਕੁੱਲ ਗਿਣਤੀ। ਤਾਂ ਦੇਖੋ, ਅਕਸ਼ਾਂਸ਼ ਰੇਖਾਵਾਂ ਉੱਤਰੀ ਅਰਧਗੋਲਾ ਜ਼ੀਰੋ ਡਿਗਰੀ, ਠੀਕ ਹੈ, ਤੇ ਨੱਬੇ ਡਿਗਰੀ ਉੱਤਰ ਹੈ। ਓਕੇ, ਅੱਗੇ ਦੋ ਨੰਬਰ ਦੇਖੋ ਪੁਆਇੰਟ ਦਾ, ਅਕਸ਼ਾਂਸ਼ ਰੇਖਾਵਾਂ ਦੱਖਣੀ ਅਰਧਗੋਲੇ ਦੇ ਆਧਾਰ ਤੇ ਜ਼ੀਰੋ ਡਿਗਰੀ ਤੋਂ ਨੱਬੇ ਡਿਗਰੀ ਦੱਖਣ ਹਨ। ਠੀਕ ਹੈ। ਚਾਰ ਨੰਬਰ ਕੁਐਸਚਨ ਦੇਖੋ, ਧਰਤੀ ਦੀਆਂ ਪ੍ਰਮੁੱਖ ਅਕਸ਼ਾਂਸ਼ ਰੇਖਾਵਾਂ ਦੱਸੋ। ਤੇ ਇਹਦੇ ਵਿੱਚ ਆਪਣੀਆਂ ਪ੍ਰਮੁੱਖ ਰੇਖਾਵਾਂ ਦੇਖੋ ਸਟੂਡੈਂਟ, ਭੂਮੱਧ ਰੇਖਾ ਜੋ ਕਿ ਜ਼ੀਰੋ ਡਿਗਰੀ ਤੇ ਹੈ ਅਤੇ ਕਰਕ ਰੇਖਾ ਜੋ ਕਿ ਤੇਈ ਪੁਆਇੰਟ ਪੰਜ ਡਿਗਰੀ ਉੱਤਰ ਵੱਲ। ਓਕੇ, ਅੱਗੇ ਨੈਕਸਟ ਕੁਐਸਚਨ ਕਰ ਲੈਂਦੇ ਹਾਂ। ਇਹਦੀਆਂ ਨੈਕਸਟ, ਹਾਂ, ਸਾਰੀਆਂ ਰੇਖਾ ਰਹਿੰਦੀਆਂ ਆਪਣੀਆਂ। ਦੇਖੋ, ਤਿੰਨ ਨੰਬਰ ਤੇ ਰੇਖਾ ਆ ਗਈ ਆਪਣੀ ਸਟੂਡੈਂਟ ਮਕਰ ਰੇਖਾ, ਜੋ ਕਿ ਤੇਈ ਪੁਆਇੰਟ ਪੰਜ ਡਿਗਰੀ ਦੱਖਣ ਵੱਲ ਅਤੇ ਉੱਤਰੀ ਧਰੁਵ ਚੱਕਰ ਛਿਆਹਠ ਪੁਆਇੰਟ ਪੰਜ ਡਿਗਰੀ, ਠੀਕ ਹੈ, ਉੱਤਰ ਵੱਲ, ਦੱਖਣੀ ਧਰੁਵ ਚੱਕਰ ਛਿਆਹਠ ਪੁਆਇੰਟ ਪੰਜ, ਠੀਕ ਹੈ, ਦੱਖਣ ਵੱਲ ਹੈ ਵੀ, ਉੱਤਰੀ ਧਰੁਵ ਨੱਬੇ ਡਿਗਰੀ ਉੱਤਰ ਵੱਲ, ਦੱਖਣੀ ਧਰੁਵ ਨੱਬੇ ਡਿਗਰੀ। ਆਹ ਦੇਖੋ, ਜਿਵੇਂ ਕਿ ਤੁਸੀਂ ਚਿੱਤਰ ਦੇਖ ਰਹੇ ਹੋ, ਆਹ ਦੇਖੋ, ਇਹ ਆਪਣਾ ਉੱਤਰੀ ਧਰੁਵ ਆ ਗਿਆ, ਠੀਕ ਹੈ, ਇਹਨੂੰ ਆਪਾਂ ਉੱਤਰੀ ਧਰੁਵ ਬੋਲਾਂਗੇ। ਇਹ ਉੱਤਰੀ ਧਰੁਵ ਚੱਕਰ, ਇਹ ਕਰਕ ਰੇਖਾ, ਇਹ ਭੂਮੱਧ ਰੇਖਾ ਜੋ ਕਿ ਸੈਂਟਰ ਵਿੱਚ ਲੰਘਦੀ ਹੈ, ਠੀਕ ਹੈ, ਇਸ ਤਰ੍ਹਾਂ ਇਹ ਮਕਰ ਰੇਖਾ, ਠੀਕ ਹੈ। ਇਹ ਤਿੰਨ ਇੰਪੋਰਟੈਂਟ ਨੇ ਸਟੂਡੈਂਟ, ਇਹਦੇ ਵਿੱਚ ਤੁਸੀਂ ਇਹ ਕਰ ਸਕਦੇ ਹੋ, ਕਰਕ, ਭੂਮੱਧ ਰੇਖਾ ਤੇ ਮਕਰ ਰੇਖਾ, ਠੀਕ ਹੈ। ਅੱਗੇ ਆ ਗਈ ਆਪਣੀ ਦੱਖਣ ਪੂਰਬੀ, ਦੱਖਣ ਧਰੁਵ ਚੱਕਰ, ਦੱਖਣ ਧਰੁਵ। ਤਾਂ ਇਹਨਾਂ ਦੇ ਸਟੂਡੈਂਟ ਡਿਗਰੀ ਦਿੱਤੀ ਹੋਈ ਹੈ, ਕਿੰਨੇ ਡਿਗਰੀ ਤੇ ਨੇ ਇਹ, ਠੀਕ ਹੈ। ਅੱਗੇ ਪੰਜ ਨੰਬਰ ਕੁਐਸਚਨ ਆ ਗਿਆ ਆਪਣਾ, ਉਹ ਮੁੱਖ ਮਾਧਿਅਮ ਰੇਖਾ ਜਾਂ ਜ਼ੀਰੋ ਡਿਗਰੀ ਦੇਸ਼ਾਂਤਰ ਕੀ ਹੈ? ਤਾਂ ਇਹਦਾ ਆਪਾਂ ਦੇਖ ਲੈਂਦੇ ਹਾਂ। ਮੁੱਖ ਮਾਧਿਅਮ ਰੇਖਾ ਉਹ ਕਾਲਪਿਤ ਰੇਖਾ ਜੋ ਧਰਤੀ ਦੇ ਮਾਡਲ ਗਲੋਬ ਨੂੰ ਦੋ ਹਿੱਸਿਆਂ ਵਿੱਚ, ਠੀਕ ਹੈ, ਬਰਾਬਰ ਹਿੱਸਿਆਂ ਵਿੱਚ ਵੰਡਦੀ ਹੈ। ਤਾਂ ਅੱਗੇ ਦੇਖ ਲੈਂਦੇ ਹਾਂ, ਇਹ ਪਿਆ, ਇਹ ਦੇਖੋ, ਪੂਰਬੀ ਗੋਲ ਅਰਧ, ਪੱਛਮੀ ਗੋਲ ਅਰਧ ਵਿੱਚ, ਠੀਕ ਹੈ, ਇਹ ਵਾਲਾ ਪੂਰਬੀ ਵਿੱਚ ਆ ਗਿਆ, ਠੀਕ ਹੈ, ਇੱਧਰਲਾ ਹਿੱਸਾ, ਤੇ ਇੱਧਰਲੇ ਨੂੰ ਆਪਾਂ ਬੋਲਾਂਗੇ ਇਹ ਪੱਛਮੀ, ਸੌਰੀ, ਇਹ ਪੂਰਬੀ ਅਰਧ ਗੋਲਾ, ਠੀਕ ਹੈ। ਇਹ ਮੁੱਖ ਮਾਧਿਅਮ ਰੇਖਾ ਇਸ ਇਹ ਵਾਲੀ, ਠੀਕ ਹੈ, ਇੱਧਰ ਪੂਰਬੀ ਅਰਧ ਗੋਲਾ ਹੋ ਗਿਆ, ਇੱਧਰ ਪੱਛਮੀ।
ਨੈਕਸਟ ਕੁਐਸਚਨ, ਦੇਸ਼ਾਂਤਰ ਰੇਖਾਵਾਂ ਦਾ ਮਾਧਿਅਮ ਰੇਖਾਵਾਂ ਕੀ ਹਨ? ਤਾਂ ਇਹਦੇ ਵਿੱਚ ਦੇਖ ਲੈਂਦੇ ਹਾਂ, ਕਿਸੇ ਸਥਾਨ ਦੀ ਮੁੱਖ ਮਾਧਿਅਮ ਰੇਖਾ ਤੋਂ ਪੂਰਬ ਜਾਂ ਪੱਛਮ ਦਿਸ਼ਾ ਦੀ ਕੋਣਾਤਮਕ ਦੂਰੀ ਨੂੰ ਉਸ ਸਥਾਨ ਦਾ ਦੇਸ਼ਾਂਤਰ ਮਾਧਿਅਮ ਕਿਹਾ ਜਾਂਦਾ ਹੈ। ਠੀਕ ਹੈ, ਅੱਗੇ ਕੁਐਸਚਨ ਸੱਤ ਨੰਬਰ ਦੇਖੋ, ਜਾਲ ਤੋਂ ਕੀ ਭਾਵ ਹੈ? ਤਾਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਟੂਡੈਂਟ, ਇਹ ਉੱਪਰ ਦੇਖੋ, ਦੇਖੋ ਜਦੋਂ ਅਸੀਂ ਗਲੋਬ ਦੇ ਅਕਸ਼ਾਂਸ਼ ਅਤੇ ਦੇਸ਼ਾਂਤਰ ਖਿੱਚਦੇ ਹਾਂ, ਮਤਲਬ ਕਿ ਆਹ ਦੇਖੋ ਇਹ ਚੀਜ਼ ਲਾਈਨਾਂ ਦੱਸਿਆ ਗਿਆ ਇਹਦੇ ਵਿੱਚ, ਠੀਕ ਹੈ, ਲੈਟੀਟਿਊਡ ਤੇ ਲੌਂਗੀਟਿਊਡ, ਇਹ ਦੋ ਲਾਈਨਾਂ ਨੇ, ਤੇ ਇਸ ਦਾ ਇੱਕ ਜਾਲ ਬਣ ਜਾਂਦਾ ਹੈ। ਠੀਕ ਹੈ, ਜਾਲ ਮਤਲਬ ਕਿ ਪ੍ਰਤੀਤ ਹੁੰਦਾ ਹੈ, ਤਾਂ ਇਸ ਨੂੰ ਅਕਸ਼ਾਂਸ਼ ਅਤੇ ਦੇਸ਼ਾਂਤਰ ਰੇਖਾਵਾਂ ਦਾ ਜਾਲ ਕਿਹਾ ਜਾਂਦਾ ਹੈ। ਅੱਗੇ ਨੈਕਸਟ ਹੈ ਸਟੂਡੈਂਟ, ਕਿਸ ਮਾਧਿਅਮ ਰੇਖਾ ਨੂੰ ਅੰਤਰਰਾਸ਼ਟਰੀ ਮਿਤੀ ਰੇਖਾ ਕਿਹਾ ਜਾਂਦਾ ਹੈ? ਤਾਂ ਉਹ ਹੈ ਇੱਕ ਸੌ ਅੱਸੀ ਡਿਗਰੀ ਮਾਧਿਅਮ ਰੇਖਾ। ਨੌ ਨੰਬਰ ਕੁਐਸਚਨ, ਦੋ ਅਕਸ਼ਾਂਸ਼ਾਂ ਰੇਖਾਵਾਂ ਦੀ ਆਪਸੀ ਦੂਰੀ ਕਿੰਨੀ ਹੁੰਦੀ ਹੈ? ਇੱਕ ਸੌ ਗਿਆਰਾਂ ਕਿਲੋਮੀਟਰ। ਦਸ ਨੰਬਰ ਕੁਐਸਚਨ, ਦੋ ਮਾਧਿਅਮ ਰੇਖਾਵਾਂ ਵਿੱਚ ਕਿੰਨੇ ਸਮੇਂ ਦਾ ਅੰਤਰ ਹੁੰਦਾ ਹੈ? ਚਾਰ ਮਿੰਟ ਦਾ। ਤਾਂ ਇਹ ਵਾਲਾ ਲੈਸਨ ਹੋ ਗਿਆ ਸਟੂਡੈਂਟ ਆਪਣਾ ਕੰਪਲੀਟ। ਤਾਂ ਕਲਾਸ ਕਿੱਦਾਂ ਦੀ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ। ਤਾਂ ਇਸ ਤੋਂ ਇਲਾਵਾ ਸਟੂਡੈਂਟ ਤੁਹਾਡੇ ਆਪਾਂ ਹੋਰ ਵੀ ਸਿਲੇਬਸ ਕਰਵਾ ਰਹੇ ਹਾਂ, ਠੀਕ ਹੈ, ਮਤਲਬ ਕਿ ਹੋਰ ਸਬਜੈਕਟ ਕਲਾਸ ਗਿਆਰ੍ਹਵੀਂ ਦੇ। ਤਾਂ ਜਿਹੜੇ ਸਟੂਡੈਂਟਸ ਚੈਨਲ 'ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ ਟਾਈਮ ਟੂ ਟਾਈਮ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। Thanks for watching video and all the best.